ਸੋਸ਼ਲ ਮੀਡੀਆ ਤੇ ਸੁਨਹਿਰਾ ਤੇ ਸਲੋਤਰ ਦੀ ਵਰਤੋਂ ਦੇ ਰਾਹੀਂ ਦਿਲਜੀਤ ਦੋਸਾਂਝ ਪੰਜਾਬੀ ਅਦਾਕਾਰ ਜਿਹੜੇ ਸਰਦਾਈ ਬਣਾਉਂਦੇ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਟ੍ਰੈਂਡ ਬਣਦਾ ਨਜ਼ਰ ਆਉਂਦਾ। ਅੱਜ ਉਸ ਜਗ੍ਹਾ ਨਾਲ ਵਾਕਫ ਕਰਾਵਾਂਗੇ, ਉਸ ਸ਼ਖਸ ਨਾਲ ਵਾਕਫ ਕਰਵਾਵਾਂਗੇ ਜਿੱਥੋਂ ਇਹ ਸੁਨਹਿਰਾ ਤੇ ਸਲੋਤਰਾ ਤਿਆਰ ਹੋ ਕੇ ਦੇਸ਼ ਭਰ ਦੇ ਕੋਨੇ-ਕੋਨੇ ਦੇ ਵਿੱਚ ਜਾਂਦੇ ਨੇ। ਸਾਡੇ
ਦੇਖੋ, ਜਿਹੜੇ ਕੈਮੀਕਲ ਵਾਲੇ ਹਨਾ ਅੱਜ ਕੱਲ੍ਹ ਠੰਡੇ ਚੱਲ ਰਹੇ ਆ, ਉਹ ਸਿਹਤ ਨੂੰ ਉਹ ਕਰਦੇ ਆ, ਖਰਾਬ ਕਰਦੇ ਆ। ਆਪਣੇ ਲੋਕ ਹੋਰ ਪਾਸੇ ਤੁਰੇ ਫਿਰਦੇ ਆ, ਨੈਚੁਰਲ ਚੀਜ਼ਾਂ ਨਹੀਂ ਛਕਦੇ।
ਜਿਹੜੀ ਇਹ ਤੁਸੀਂ ਚੀਜ਼ ਦੇਖ ਰਹੇ ਹੋ ਹਨਾ ਜੀ, ਨੈਚੁਰਲ ਪੱਥਰ ਦੀ ਹੈਗੀ, ਕੋਈ ਇਹ ਸੀਮੈਂਟਡ ਨਹੀਂ ਹੈਗਾ ਇਹ ਕੋਈ ਜੀ, ਜਾਂ ਕੋਈ ਆਪਾਂ ਕਹਿ ਦਈਏ ਵੀ ਕੋਈ ਮਿੱਟੀ ਦਾ ਤਿਆਰ ਨਹੀਂ ਕਰਿਆ ਹੋਇਆ। ਸਪੈਸ਼ਲੀ ਪੱਥਰ ਸਰਦਾਈਆਂ ਵਾਸਤੇ, ਬਦਾਮ ਰਗੜਨ ਵਾਸਤੇ ਸਪੈਸ਼ਲ ਹੁੰਦਾ, ਜਾਂ ਕੋਈ ਹੋਰ ਜੜੀ ਬੂਟੀ ਵਾਸਤੇ। ਇਹਦਾ ਗੁਣ ਹੁੰਦਾ ਗਾ, ਜਿਹੜਾ ਨਿੰਮ ਦਾ ਸਲੋਤਰ ਹੁੰਦਾ ਗਾ, ਉਹ ਇਹਦੇ ਵਿੱਚ ਹੀ ਰਗੜਿਆ ਜਾਂਦਾ ਇਹ ਪੱਥਰ 'ਚ, ਇਹਦੀ ਖਾਸੀਅਤ ਆ।
ਅਸੀਂ ਦੇਖਿਆ ਸੋਸ਼ਲ ਮੀਡੀਆ ਤੇ ਦਿਲਜੀਤ ਦੋਸਾਂਝ ਵੀ ਸੁਨਹਿਰਾ ਤੇ ਸਲੋਤਰਾ ਦੀ ਵਰਤੋਂ ਕਰਦੇ ਨਜ਼ਰ ਆਉਂਦੇ, ਸਰਦਾਈ ਬਣਾ ਰਹੇ ਸੀ, ਤਾਂ ਲੱਗਦਾ ਨਹੀਂ ਉਸ ਤੋਂ ਬਾਅਦ ਬਹੁਤ ਟ੍ਰੈਂਡ ਚੱਲ ਗਿਆ ਨੌਜਵਾਨਾਂ ਦੇ ਵਿੱਚ?
ਹਾਂਜੀ ਹਾਂ, ਪਹਿਲਾਂ ਵੀ ਬਹੁਤ ਸੀਗਾ, ਪਰ ਹੁਣ ਜਦੋਂ ਦਾ ਬਾਈ ਹੋਣੀਆਂ ਨੇ ਨਾ, ਬਾਈਆਂ ਨੇ ਦੋ ਤਿੰਨ ਵੀਡੀਓ ਪਾਈਆਂ, ਨਾਂ ਲਿਖਣ ਦਾ ਵੀ ਉਹ ਵੀ ਸਾਡਾ ਗੋਤ ਲਿਖ ਦਿਓ, ਨਾਮ ਲਿਖ ਦਿਓ ਹਨਾ, ਪਰ ਬਾਈ ਨੇ ਦੋ ਤਿੰਨ ਵੀਡੀਓ ਪਾਈਆਂ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪਿਆ ਇਹ ਚੀਜ਼ ਦਾ। ਸਾਡੇ ਕੋਲ ਸੁਨਹਿਰੇ ਹੁੰਦੇ ਆ, ਸਲੋਤਰ ਹੁੰਦੇ ਆ, ਤੇ ਸਾਡੇ ਕੋਲ ਸਰਬਲੋ ਹੁੰਦੇ ਆ, ਤੇ ਬਾਕੀ ਭਲਵਾਨਾਂ ਵਾਲੀ ਜਿੰਨੀ ਆਈਟਮ ਮੂੰਗਲੇ ਹੋ ਗਏ।
ਸਰਬਲੋ ਦੇ ਕਿੰਨੇ ਕੁ ਫਾਇਦੇ?
ਸਰਬਲੋ ਦੇ ਤਾਂ ਦੇਖੋ ਜੀ ਫਾਇਦੇ ਹੀ ਫਾਇਦੇ ਨੇ ਇਹ ਚੀਜ਼ਾਂ ਦੇ। ਇਹ ਚੀਜ਼ ਦੇ ਤਾਂ ਆਪਾਂ ਮਤਲਬ ਕਿ ਜਿਵੇਂ ਕਹਿ ਦਈਏ ਵੀ ਮਹਾਰਾਜ ਨੇ ਸਾਨੂੰ ਇੱਕ ਇਹੀ ਚੀਜ਼ ਦੇਤੀ ਵੀ ਇਹਦੇ ਵਿੱਚ ਜਦੋਂ ਬੰਦਾ ਖਾਂਦਾ ਨਾ ਜੀ, ਉਹ ਨਿਰੋਗ ਹੋ ਜਾਂਦਾ, ਰੋਗੀ ਨਹੀਂ ਰਹਿੰਦਾ ਹੈਗਾ।
ਲਗਾਤਾਰ ਜਿੱਥੇ ਕੜਾਕੇ ਦੀ ਗਰਮੀ ਪੈ ਰਹੀ ਹੈ ਤਾਂ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਸਰਦਾਈ ਦਾ ਬੜਾ ਜ਼ਮਾਨਾ ਚੱਲ ਰਿਹਾ। ਕਿੱਥੋਂ ਸ਼ੁਰੂ ਹੋਇਆ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਸੁਨਹਿਰਾ ਤੇ ਸਲੋਤਰ ਦੀ ਵਰਤੋਂ ਦੇ ਰਾਹੀਂ ਦਿਲਜੀਤ ਦੋਸਾਂਝ ਪੰਜਾਬੀ ਅਦਾਕਾਰ ਜਿਹੜੇ ਸਰਦਾਈ ਬਣਾਉਂਦੇ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਟ੍ਰੈਂਡ ਬਣਦਾ ਨਜ਼ਰ ਆਉਂਦਾ ਤੇ ਸੋਸ਼ਲ ਮੀਡੀਆ ਤੇ ਪੂਰੀ ਚਰਚਾ ਹੁੰਦੀ ਹੈ। ਅੱਜ ਉਸ ਜਗ੍ਹਾ ਨਾਲ ਵਾਕਫ ਕਰਾਵਾਂਗੇ, ਉਸ ਸ਼ਖਸ ਨਾਲ ਵਾਕਫ ਕਰਵਾਵਾਂਗੇ ਜਿੱਥੋਂ ਇਹ ਸੁਨਹਿਰਾ ਤੇ ਸਲੋਤਰਾ ਤਿਆਰ ਹੋ ਕੇ ਦੇਸ਼ ਭਰ ਦੇ ਕੋਨੇ-ਕੋਨੇ ਦੇ ਵਿੱਚ ਜਾਂਦੇ ਨੇ। ਸਾਡੇ ਨਾਲ ਇੱਕ ਭਾਈ ਸਾਹਿਬ ਮੌਜੂਦ ਨੇ, ਬਹੁਤ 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 ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਵੀਰ ਜੀ?
ਅਸੀਂ ਬਰਨਾਲੇ ਤੋਂ ਆਏ ਹਾਂ ਵੀਰ ਜੀ।
ਠੀਕ ਹੈ, ਦੂਰੋਂ ਲੈਣ ਸਪੈਸ਼ਲੀ?
ਸਪੈਸ਼ਲੀ ਲੈਣ ਆਏ।
ਕਿੱਥੋਂ?
ਪਹਿਲਾਂ ਵੀ ਸਾਡੇ ਦੋ ਸੁਨਹਿਰੇ ਗਏ ਆ 10,000 ਦੇ, ਤੇ ਹੁਣ ਫੇਰ ਭਾਈ ਸਾਹਿਬ ਜੀ ਕੋਲੇ ਆਏ ਆ।
ਸਹੀ ਹੈ, ਤਾਂ ਉੱਥੋਂ ਸਪੈਸ਼ਲ ਉਰੇ ਲੈਣ ਆਏ?
ਸਪੈਸ਼ਲ ਉਰੇ ਲੈਣ ਆਏ।
ਸਹੀ ਹੈ। ਕਿਵੇਂ ਦੇਖਦੇ ਹੋ ਲਗਾਤਾਰ ਟ੍ਰੈਂਡ ਚੱਲ ਰਿਹਾ ਹੈ ਸਰਦਾਈ ਦਾ, ਤਾਂ ਪਹਿਲਾਂ ਬਹੁਤ ਘੱਟ ਸੀ।
ਦੇਖੋ, ਜਿਹੜੇ ਕੈਮੀਕਲ ਵਾਲੇ ਹੈ ਨਾ ਅੱਜ ਕੱਲ੍ਹ ਠੰਡੇ ਚੱਲ ਰਹੇ ਆ, ਉਹ ਸਿਹਤ ਨੂੰ ਉਹ ਕਰਦੇ ਆ, ਖਰਾਬ ਕਰਦੇ ਆ। ਆਪਣੇ ਲੋਕ ਹੋਰ ਪਾਸੇ ਤੁਰੇ ਫਿਰਦੇ ਆ, ਨੈਚੁਰਲ ਚੀਜ਼ਾਂ ਨਹੀਂ ਛਕਦੇ। ਇਹ ਸਿੰਘਾਂ ਦੀ ਖੁਰਾਕ ਆ, ਬਾਕੀ ਬੱਚੇ ਤੋਂ ਲੈ ਕੇ ਇਲਾਵਾ ਸਾਰੇ ਪੀ ਸਕਦੇ ਆ। ਅਤੇ ਬਾਕੀ ਭਾਈ ਸਾਹਿਬ ਨੂੰ ਕਰ ਲਓ ਕੁਛ।
ਲਗਾਤਾਰ ਇਸ ਦਾ ਟ੍ਰੈਂਡ ਵੱਧ ਰਿਹਾ, ਲੱਗਦਾ ਜੇਕਰ ਇਸ ਦੀ ਵਰਤੋਂ ਹੋਰ ਜ਼ਿਆਦਾ ਹੋਵੇ ਤਾਂ ਅਸੀਂ ਕਹਿ ਦਈਏ ਬਾਕੀ ਚੀਜ਼ਾਂ ਤੋਂ ਵੀ ਦੂਰ ਰਹਿਣਗੇ ਤੇ ਇਹਦੇ ਨਾਲ ਅਸੀਂ ਕਹਿ ਦਈਏ ਸਰੀਰ ਨੂੰ ਵੀ ਬਹੁਤ ਜਿਹੜੇ ਤੱਤ ਪੈਣਗੇ।
ਸਰੀਰ ਨੂੰ ਵੀ ਬਹੁਤ ਤੱਤ ਪੈਂਦੇ ਆ, ਬਾਕੀ ਮਜ਼ਬੂਤ ਹੁੰਦਾ ਸਰੀਰ, ਤਾਕਤ ਪੈਂਦੀ ਆ। ਬਾਕੀ ਮਗਜ਼ ਵਗੈਰਾ, ਖਸਖਸ, ਇਲਾਇਚੀ, ਬਦਾਮ, ਹਰੇ ਮਗਜ਼, ਬ੍ਰਹਮਾ ਬੂਟੀ, ਸਾਰਾ ਕੁਝ ਦੇਸੀ ਚੀਜ਼ਾਂ ਪੈਂਦੀਆਂ।
ਪਰ ਅਸੀਂ ਸੋਸ਼ਲ ਮੀਡੀਆ ਤੇ ਇੱਕ ਤਸਵੀਰ ਦੇਖ ਰਹੇ ਸੀ, ਸਰਦਾਈ ਬਣਾਉਂਦੇ ਨਜ਼ਰ ਆਉਂਦੇ ਤੇ ਪੁਲਿਸ ਉਹਨਾਂ ਨੂੰ ਉਹਨਾਂ ਦਾ ਜਿਹੜਾ ਜਿੱਥੇ ਲਾ ਰਹੇ ਸੀ ਉਹਨੂੰ ਹਟਾ ਦਿੱਤਾ ਵੀ ਇਹ ਗਲਤ ਚੀਜ਼ ਤਿਆਰ ਕਰ ਰਹੇ, ਉਹਨਾਂ ਨੂੰ
ਉਹ ਜੀ ਬਸ ਵਿੱਚ ਹੁੰਦੇ ਆ ਕਈ ਕਿ ਨਹੀਂ। ਆਪਣੇ ਵੀ ਉੱਥੇ ਹੈਗਾ ਸਰਦਈ ਦਾ ਪਹਿਰਾ ਲੱਗਿਆ ਆਪਣਾ ਵੀ, ਹੰਡਾਇਆ ਕੈਂਚੀਆਂ ਸਟੈਂਡਰਡ ਚੌਂਕ, ਉੱਥੇ ਵੀ ਆਪਣੇ ਪੁਲਿਸ ਵਾਲੇ ਹੈਗੇ ਆ। ਬਾਕੀ ਵਧੀਆ ਗੱਲਬਾਤ ਉਹਨਾਂ ਨਾਲ, ਬਾਕੀ ਰੋਕਦੇ ਨਹੀਂ, ਬਾਕੀ ਮਾਇੰਡ ਦਾ ਫਰਕ ਹੁੰਦਾ ਵਾ ਹੈ ਨਾ।
ਤਾਂ ਸਹੀ ਚੀਜ਼ ਜਿਹੜੀ ਤਾਂ ਸਾਡੇ ਨਾਲ ਭਾਜੀ ਮੌਜੂਦ ਨੇ।
ਸਹੀ ਚੀਜ਼ ਆ ਜਿਹੜੀ।
ਭਾਜੀ, ਬੜੇ ਇੰਟਰਨੈਸ਼ਨਲ ਪੱਧਰ ਤੇ ਚਰਚਾ ਹੁੰਦੇ ਹੈ, ਬਹੁਤ ਬਹੁਤ ਪਹਿਲਾਂ ਤਾਂ ਸਵਾਗਤ ਹੈ, ਕਿਉਂਕਿ ਇਹਦੇ ਨਾਲ ਤੁਸੀਂ ਇੱਕ ਕਹਿ ਦਈਏ ਲੋਕਾਂ ਨੂੰ ਇੱਕ ਨਵੀਂ ਜ਼ਿੰਦਗੀ ਦੀ ਵੀ ਸ਼ੁਰੂਆਤ ਕਰਤੀ, ਕਿਉਂਕਿ ਬਾਕੀ ਚੀਜ਼ਾਂ ਤੋਂ ਦੂਰ।
ਹਾਂਜੀ ਹਾਂ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਹਨਾ ਸਾਡੇ ਸਟੋਰ 'ਤੇ ਆਏ ਤੁਸੀਂ। ਬਾਕੀ ਜਿਹੜੀ ਇਹ ਤੁਸੀਂ ਚੀਜ਼ ਦੇਖ ਰਹੇ ਹੋ ਹਨਾ ਜੀ, ਨੈਚੁਰਲ ਪੱਥਰ ਦੀ ਹੈਗੀ, ਕੋਈ ਇਹ ਸੀਮੈਂਟਡ ਨਹੀਂ ਹੈਗਾ ਇਹ ਕੋਈ ਜੀ, ਜਾਂ ਕੋਈ ਆਪਾਂ ਕਹਿ ਦਈਏ ਵੀ ਕੋਈ ਮਿੱਟੀ ਦਾ ਤਿਆਰ ਨਹੀਂ ਕਰਿਆ ਹੋਇਆ। ਸਪੈਸ਼ਲੀ ਪੱਥਰ ਸਰਦਈਆਂ ਵਾਸਤੇ, ਬਦਾਮ ਰਗੜਨ ਵਾਸਤੇ ਸਪੈਸ਼ਲ ਹੁੰਦਾ ਇਹ, ਜਾਂ ਕੋਈ ਹੋਰ ਜੜੀ ਬੂਟੀ ਵਾਸਤੇ। ਇਹਦਾ ਗੁਣ ਹੁੰਦਾ ਗਾ, ਜਿਹੜਾ ਨਿੰਮ ਦਾ ਸਲੋਤਰ ਹੁੰਦਾ ਗਾ, ਉਹ ਇਹਦੇ ਵਿੱਚ ਹੀ ਰਗੜਿਆ ਜਾਂਦਾ ਇਹ ਪੱਥਰ 'ਚ, ਇਹਦੀ ਖਾਸੀਅਤ ਆ ਗਈ। ਜਿਹੜੇ ਆਮ ਕਾਲੇ ਪੱਥਰ ਆ ਜਾਂ ਹੋਰ ਆ, ਸਾਰੇ ਵਧੀਆ ਨੇ, ਸਤਿਕਾਰਯੋਗ ਨੇ, ਪਰ ਉਹਨਾਂ 'ਚ ਨਿੰਮ ਦਾ ਗੁਣ ਨਹੀਂ ਨਿਕਲਦਾ ਹੈਗਾ, ਇਹਦੇ ਵਿੱਚ ਨਿੰਮ ਦਾ ਗੁਣ ਨਿਕਲਦਾ ਹੈਗਾ। ਇਹਦਾ ਇਹ ਫਾਇਦਾ ਹੈਗਾ। ਅਤੇ ਬਾਕੀ ਜਿਹੜੀ ਸਰਦਾਈ ਦੀ ਤੁਸੀਂ ਗੱਲ ਕਰਦੇ ਹੋਗੇ, ਦੇਖੋ ਉਹਦਾ ਸਰੀਰ ਲਈ ਬੈਸਟ ਹੈਗੀ ਹੈਗੀ ਹੈ ਨਾ। ਅਤੇ ਹੁਣ ਜਿਹੜੇ ਆਪਾਂ ਲੋਕ ਕੋਲਡ ਡਰਿੰਕਾਂ 'ਤੇ ਲੱਗ ਗਏ, ਠੀਕ ਹੈ ਨਾ ਜੀ, ਆਪਾਂ ਸਪਲੀਮੈਂਟਾਂ 'ਤੇ ਲੱਗ ਗਏ। ਹੁਣ ਮੁੰਡੇ ਤੁਸੀਂ ਦੇਖੋ ਤਗੜੇ ਤਕੜੇ ਸੁੱਤੇ ਪਏ ਸਪਲੀਮੈਂਟ ਲੈਂਦੇ ਆ, ਰਾਤ ਨੂੰ ਸਟੀਲ ਲਾਉਣਾ, ਸਵੇਰੇ ਉੱਠਣਗੇ ਨਾ ਉੱਠਣ ਕੋਈ ਪਤਾ ਨਹੀਂ ਹੁੰਦਾ। ਬਹੁਤ ਤਗੜੇ ਤਗੜੇ ਮੁੰਡੇ ਤੁਹਾਨੂੰ ਵੀ ਪਤਾ ਕੋਈ ਗਏ ਆ ਨਾ ਦੁਨੀਆ ਤੋਂ ਸਪਲੀਮੈਂਟਾਂ ਕਰਕੇ। ਪਰ ਇਹ ਚੀਜ਼ ਦਾ ਕੋਈ ਨੁਕਸਾਨ ਨਹੀਂ ਹੈਗਾ, ਇਹ ਖੁਰਾਕ ਆ, ਮਤਲਬ ਝੋਟੇ ਜਿੰਨੀ ਜਾਨ ਪਾਉਣ ਵਾਲੀ ਚੀਜ਼ ਹੈ ਜੀ। ਹਾਂਜੀ।
ਜੇਕਰ ਇਹਦੀ ਵਰਤੋਂ ਕਰਦਾ ਰਹੇ, ਇਹਦੀ ਕੀ ਕਿੰਨੇ ਦਿਨ ਦੇ ਵਿੱਚ ਕਿੰਨੀ ਵਾਰ ਪੀਣੀ ਚਾਹੀਦੀ ਹੈ ਤੇ ਕਿੱਦਾਂ ਤਿਆਰ?
ਦੇਖੋ, ਜੇ ਤਾਂ ਕੋਈ ਪ੍ਰੈਕਟਿਸ ਵਗੈਰਾ ਮੁੰਡੇ ਜਾਂ ਜਿੰਮ ਲਾਉਂਦੇ ਨੇ ਜਾਂ ਘੋਲ ਕਰਦੇ ਹਨਾ, ਉਹਨਾਂ ਵਾਸਤੇ ਤਾਂ ਉਹਨਾਂ ਨੂੰ ਪਤਾ ਵੀ ਸਾਡੀ ਖੁੱਲ੍ਹੀ ਖੁਰਾਕ ਹੁੰਦੀ ਹੈਗੀ, ਉਹ ਤਿੰਨ ਟਾਈਮ ਵੀ ਪੀਂਦੇ ਆ ਜਾਂ ਦੋ ਟਾਈਮ ਵੀ ਪੀਂਦੇ। ਆਮ ਜਿਹੜੇ ਨੋਰਮਲ ਹੋ ਗਏ, ਜਿੱਦਾਂ ਆਪਾਂ ਬੈਠਣਾ ਏਸੀ ਥੱਲੇ ਜਾਂ ਆਪਾਂ ਕਾਰ 'ਚ ਜਾਂ ਆਪਣਾ ਕੁਰਸੀ 'ਤੇ ਬਹਿ ਕੇ ਕੰਮ ਕਰਨਾ, ਉਹ ਚਾਹੇ ਦਿਨ 'ਚ ਇੱਕ ਵਾਰੀ ਪੀ ਲੈਣ, ਕਿਉਂਕਿ ਤਕੜੀ ਖੁਰਾਕ ਇਹਨੂੰ ਪਚਾਉਣ ਵਾਸਤੇ ਵੀ ਸਰੀਰ ਚਾਹੀਦਾ ਨਾ। ਹਾਂਜੀ ਹਾਂ, ਹਾਂਜੀ, ਮਾੜਾ ਸਰੀਰ ਨਹੀਂ ਚੱਲਦਾ ਹੈਗਾ, ਕਿਉਂਕਿ ਚੱਲਦਾ ਲੈਂਦਾ।
ਤਾਂ ਮਾੜਾ ਸਰੀਰ ਹੋਵੇ।
ਹੁਣ ਜਿਹੜੀਆਂ ਮੈਡੀਸਨ ਨੇ ਆਪਣੇ ਸਰੀਰ ਉਹ ਖਰਾਬ ਕਰਦੇ ਉਹਨਾਂ ਨੇ, ਉਹ ਘਿਓ ਨਹੀਂ ਖਾ ਸਕਦੇ, ਜਿਵੇਂ ਕਹਦੇ ਮਾੜਾ ਸਰੀਰ ਘਿਓ ਨਹੀਂ ਚੱਲਦਾ, ਉਹ ਚੀਜ਼ ਹੈ ਜੀ। ਹਾਂਜੀ ਹਾਂ।
ਅਸੀਂ ਦੇਖਿਆ ਸੋਸ਼ਲ ਮੀਡੀਆ ਤੇ ਦਿਲਜੀਤ ਦੋਸਾਂਝ ਵੀ ਸੁਨਹਿਰਾ ਤੇ ਸਲੋਤਰਾ ਦੀ ਵਰਤੋਂ ਕਰਦੇ ਨਜ਼ਰ ਆਉਂਦਾ, ਸਰਦਾਈ ਬਣਾ ਰਹੇ ਸੀ, ਤਾਂ ਲੱਗਦਾ ਨਹੀਂ ਉਸ ਤੋਂ ਬਾਅਦ ਬਹੁਤ ਟ੍ਰੈਂਡ ਚੱਲ ਗਿਆ ਨੌਜਵਾਨਾਂ ਦੇ ਵਿੱਚ ਇਸ ਚੀਜ਼ ਦਾ ਜਾਂ ਪਹਿਲਾਂ?
ਹਾਂਜੀ ਹਾਂ, ਪਹਿਲਾਂ ਵੀ ਬਹੁਤ ਸੀਗਾ, ਪਰ ਹੁਣ ਜਦੋਂ ਦਾ ਬਾਈ ਹੁਣੀਆਂ ਨੇ ਨਾ ਪਾਈਆਂ ਨੇ, ਦੋ ਤਿੰਨ ਵੀਡੀਓ ਪਾਈਆਂ ਨੇ, ਨਾਂ ਲਿਖਣ ਦਾ ਵੀ ਉਹ ਵੀ ਸਾਡਾ ਗੋਤ ਲਿਖ ਦਿਓ, ਨਾਮ ਲਿਖ ਦਿਓ ਹਨਾ, ਪਰ ਬਾਈ ਨੇ ਦੋ ਤਿੰਨ ਵੀਡੀਓ ਪਾਈਆਂ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪਿਆ ਇਹ ਚੀਜ਼ ਦਾ। ਉਹ ਇਹ ਗੱਲ ਵੀ ਉਹ ਦੱਸਣਾ ਵੀ ਚਾਹੁੰਦੇ ਨੇ ਵੀ ਜਿਹੜਾ ਆਪਾਂ ਘੂਨਾ ਘੋਟਣਾ ਚੱਕ ਲਿਆ ਵੀ ਇਹ 'ਚ ਇਕੱਲਾ ਸੁੱਖਾ ਨਹੀਂ ਰਗੜੇ, ਜੇ ਆਪਾਂ ਹੁਣ ਇਕੱਲਾ ਗੁੰਡਾ ਘੋਟਣਾ ਬਾਹਰ ਲੈ ਕੇ ਬਈਏ, ਅਗਲਾ ਕਹਿੰਦਾ ਲੈ ਬਾਬਾ ਦਾ ਚੱਲਿਆ ਦੁਬਈ, ਇਹ ਤਾਂ ਕੱਟੂ ਟਿਕਟਾਂ, ਉਹ ਕੰਮ ਨਹੀਂ ਹੈਗਾ, ਕਿਉਂਕਿ ਲੋਕਾਂ ਦੇ ਦਿਮਾਗ 'ਚ ਵੜ ਗਈ ਨਾ ਉਹ ਗੱਲ। ਉਹ ਇਹ ਚੀਜ਼ ਨਹੀਂ ਦੇਖਦੇ ਵੀ ਇਹ 'ਚ ਯਾਰ ਬਦਾਮ ਵੀ ਪੈਣੇ ਨੇ, ਇਹ 'ਚ ਖਸਖਸ ਵੀ ਪੈਣੀ ਹੈ, ਮਗਜ ਵੀ ਪੈਣੇ, ਕੇਸਰ ਵੀ ਪੈਣਾ ਗਾ, ਹੈ ਨਾ। ਉਹ ਚੀਜ਼ ਨਹੀਂ ਦੇਖਦੇ ਕਿ ਲੋਕ, ਬਸ ਉਹਨਾਂ ਨੂੰ ਇਹ ਲੱਗਦਾ ਵੀ ਇਹ 'ਚ ਸਿਰਫ ਇਕੱਲਾ ਨਸ਼ੇ ਹੀ ਰਗੜਿਆ ਜਾਂਦਾ।
ਤਾਂ ਹਰ ਇੱਕ ਚੀਜ਼ ਨੂੰ ਨੈਗੇਟਿਵ ਹੀ ਦੇਖਿਆ ਜਾਂਦਾ।
ਹਾਂਜੀ ਹਾਂਜੀ, ਉਹ ਤੁਹਾਨੂੰ ਪਤਾ ਹੀ ਹੈਗਾ। ਪਰ ਹੁਣ ਤੁਸੀਂ ਦੇਖੋ ਐਡਾ ਬੜਾ ਕਲਾਕਾਰ ਆ, ਹੈ ਨਾ, ਵਰਲਡ ਲੈਵਲ 'ਤੇ ਚੱਲ ਰਿਹਾ ਉਹ ਵਰਲਡ ਲੈਵਲ 'ਤੇ, ਪਰ ਉਹ ਤੁਸੀਂ ਦੇਖੋ ਵੀ ਸਾਰੀ ਚੀਜ਼ ਜੜੀ ਬੂਟੀ ਪਾ ਰਿਹਾ, ਰਗੜ ਰਹੀ ਆ ਅਤੇ ਐਨਰਜੀ ਡਾਈਟ ਆਈ।
ਉਹ ਵੀ ਸੁਨਹਿਰਾ ਤੇ ਸਲੋਤਰ ਆਪਣੇ ਤੋਂ ਹੀ ਸੀਗਾ।
ਉਹ ਸੁਨਹਿਰਾ ਆਪਣਾ ਦਾ ਬਣਿਆ ਹੋਇਆ ਹੈਗਾ, ਪਰ ਭੇਜਿਆ ਉਹ ਕਿਸੇ ਨੇ ਕਿਹਨੇ, ਉਹ ਆਪਾਂ ਨੂੰ ਪਤਾ ਨਹੀਂ।
ਤਾਂ ਆਪਣੇ ਹੋਰ ਵੀ ਜਿਹੜੇ ਅਸੀਂ ਕਹਿ ਦਈਏ ਸਟੋਰ ਨੇ?
ਹਾਂਜੀ ਹਾਂਜੀ ਹਾਂਜੀ, ਬਾਹਰ ਵੀ ਸਟੋਰ ਹੈਗੇ ਆਪਣੇ, ਇੰਗਲੈਂਡ ਵੀ ਸਟੋਰ ਹੈਗਾ ਗਾ, ਆਸਟ੍ਰੇਲੀਆ ਵੀ, ਹੁਣ ਕੈਨੇਡਾ ਬਰੈਂਪਟਨ ਵੀ ਖੁੱਲ੍ਹਣ ਜਾ ਰਿਹਾ ਥੋੜ੍ਹੇ ਟਾਈਮ ਤੱਕ, ਚਲਿਆ ਜਾਣਾ ਆਪਣਾ ਸਮਾਨ। ਜਿੱਥੇ ਜਿੱਥੇ ਆਪਣਾ ਸਮਾਨ ਜਾਂਦਾ ਉਹਨਾਂ ਸਟੋਰਾਂ ਦੀ ਅਸੀਂ ਐਡ ਕਰ ਦਿਆਂਗੇ ਅਤੇ ਬਾਹਰ ਵਾਲਿਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਵੈਸੇ ਤਾਂ ਬਹੁਤ ਔਡਰ ਹੈਗਾ, ਪਰ ਉਹਨਾਂ ਨੂੰ ਵੀ ਇਹੀ ਗੱਲ ਕਹਿਣਾ ਵੀ ਜਦੋਂ ਹੁਣ ਬਾਹਰ ਚਲੀ ਗਿਆ ਹੈ ਨਾ ਆਪਣਾ ਸਮਾਨ, ਵੀ ਆਪਾਂ ਸਟੋਰ 'ਤੇ ਭੇਜ ਦੇਣਾ, ਵੀ ਤੁਸੀਂ ਅੱਖ ਨਾਲ ਦੇਖ ਕੇ ਚੀਜ਼ ਉਹ ਤੁਸੀਂ ਲੈ ਲਓ।
ਸਹੀ ਗੱਲ ਹੈ। ਹੋਰ ਕੀ ਕੀ ਸਮਾਨ ਹੈ ਜਿਹੜਾ ਆਪਣੇ ਕੋਲ ਹੈ?
ਹਾਂਜੀ ਹਾਂਜੀ। ਸਾਡੇ ਕੋਲ ਸੁਨਹਿਰੇ ਹੁੰਦੇ ਆ, ਸਲੋਤਰ ਹੁੰਦੇ ਆ ਅਤੇ ਸਾਡੇ ਕੋਲ ਸਰਬਲੋ ਹੁੰਦੇ ਆ ਅਤੇ ਬਾਕੀ ਭਲਵਾਨਾਂ ਵਾਲੀ ਜਿੰਨੀ ਆਈਟਮਾਂ, ਮੂੰਗਲੇ ਹੋ ਗਏ ਜਾਂ ਸਰਬਲੋ ਦੇ ਤਾਂ ਦੇਖੋ ਜੀ ਫਾਇਦੇ ਹੀ ਫਾਇਦੇ ਨੇ ਇਹ ਚੀਜ਼ਾਂ ਦੇ ਤਾਂ।
ਸਭ ਨੂੰ ਉਹਦੇ ਕਿੰਨੇ ਕੁ ਫਾਇਦੇ ਨੇ?
ਇਹ ਚੀਜ਼ ਦੇ ਤਾਂ ਆਪਾਂ ਮਤਲਬ ਕਿ ਜਿਵੇਂ ਕਹਿ ਦਈਏ ਵੀ ਮਹਾਰਾਜ ਨੇ ਸਾਨੂੰ ਇੱਕ ਇਹੀ ਚੀਜ਼ ਦੇਤੀ ਵੀ ਇਹਦੇ ਵਿੱਚ ਜਦੋਂ ਬੰਦਾ ਖਾਂਦਾ ਨਾ ਜੀ, ਉਹ ਨਿਰੋਗ ਹੋ ਜਾਂਦਾ, ਰੋਗੀ ਨਹੀਂ ਰਹਿੰਦਾ ਹੈਗਾ।
ਇੱਕ ਅਸੀਂ ਸਾਹਮਣੇ ਤਸਵੀਰ ਵੀ ਦੇਖ ਰਹੇ ਹਾਂ, ਉਹਦੇ ਵਿੱਚ ਬਹੁਤ ਦਵਾਈਆਂ ਦਾ ਇਲਾਜ ਤੱਕ ਲਿਖਿਆ ਗਿਆ ਸਰਬਲੋ ਦਾ।
ਹਾਂਜੀ ਹਾਂਜੀ, ਉਹ ਤੁਸੀਂ ਦੇਖੋ ਫੇਸਬੁੱਕ ਦਾ ਬਹੁਤ ਤਕੜਾ ਪੇਜ ਹੈ ਜੀ, ਦਾਦਾ ਜੀ ਦੇ ਨੁਸਖੇ ਹੈ ਨਾ, ਉਹਨਾਂ ਨੇ ਸਪੈਸ਼ਲ ਅਸੀਂ ਤੇ ਉਹਨਾਂ ਦਾ ਲੋਗੋ ਵੀ ਲੱਗਿਆ ਹੋਇਆ, ਉਹ ਅਸੀਂ ਕੱਢ ਕੇ ਲਾਇਆ ਹੋਇਆ, ਜੋ ਅਗਲਾ ਸਾਨੂੰ ਕਈ ਵਾਰੀ ਪੁੱਛ ਲੈਂਦਾ ਵੀ ਕੀ ਫਾਇਦੇ ਆ ਹੈ ਨਾ, ਉਹ ਸਾਰਾ ਤੁਹਾਡੇ ਦੇਖੋ ਟਾਈਫਾਇਡ ਹੋ ਗਿਆ, ਬਵਾਸੀਰ ਹੋ ਗਿਆ, ਜੋੜਾਂ ਦਾ ਦਰਦ ਹੋ ਗਿਆ, ਸਰੀਰ 'ਚ ਗੰਢਾ, ਕਾਲਾ ਪੀਲੀਆ, ਜੋ ਵੀ ਹੋ ਗਿਆ ਹੈ ਨਾ, ਉਹ ਸੈੱਟ ਕਰਦਾ ਜੀ ਇਹ ਚੀਜ਼ ਸਰਬਲੋ। ਕਿਉਂਕਿ ਹੁਣ ਆਪਾਂ ਸਟੀਲ 'ਤੇ ਲੱਗ ਗਏ, ਐਲੂਮੀਨੀਅਮ 'ਤੇ ਲੱਗ ਗਏ, ਅਤੇ ਉਹਦੇ ਤੱਤ ਜਦੋਂ ਸਟੀਲ 'ਚ ਜਾਂ ਪਲਾਸਟਿਕ 'ਚ ਆਪਾਂ ਰੈਪਰਾਂ 'ਚ ਪਾਣੀ ਪੀਂਦੇ ਹਾਂ, ਉਹ ਸਰੀਰ ਨੂੰ ਨੁਕਸਾਨ ਕਰਦਾ। ਇੱਥੇ ਆਪਣੇ 6-6 ਫੁੱਟ ਦੇ ਸੀਗੇ, ਹੁਣ ਆਪਾਂ ਇਕੱਲੇ ਲੈ ਗਏ, ਖੁਰਾਕ ਨਹੀਂ ਰਹੀ ਹੈਗੀ। ਖੁਰਾਕ ਜਿਵੇਂ ਫਰਜ਼ ਕਰੋ ਖੁਰਾਕਾਂ ਹੈਗੀਆਂ, ਆਪਾਂ ਕਹਿ ਦੇਣਾ ਖੁਰਾਕ ਹੈ ਨਹੀਂ ਗੀ, ਠੀਕ ਹੈ, ਖੁਰਾਕ ਹੈਗੀ ਪਰ ਆਪਾਂ ਨੂੰ ਖਾਣ ਦਾ ਨਹੀਂ ਪਤਾ ਹੈਗਾ ਜਾਂ ਪਤਾ ਨਹੀਂ ਹੈਗਾ ਕਿਹੜੀ ਕੀ ਖੁਰਾਕਾਂ ਨੇ, ਇਹ ਚੀਜ਼ ਹੋ ਜਾਂਦਾ ਜੀ।
ਤੇ ਲੱਗਦਾ diljitdosanjh ਤੋਂ ਬਾਅਦ ਜੇ ਇਹ ਸ਼ੁਰੂਆਤ ਹੋਈ ਹੈ ਤਾਂ ਪੂਰੇ punjab ਪੱਧਰ ਤੇ, ਦੇਸ਼ ਪੱਧਰ ਤੇ ਇਸ ਚੀਜ਼ ਦੀ ਚਰਚਾ ਹੋਣ ਲੱਗ ਗਈ ਵੀ ਆਪਾਂ ਬਾਕੀ ਠੰਡਿਆਂ ਤੋਂ ਦੂਰ ਹੋ ਕੇ, ਕੈਮੀਕਲਾਂ ਠੰਡਿਆਂ ਤੋਂ ਦੂਰ ਹੋ ਕੇ ਇਸ ਚੀਜ਼ ਨਾਲ ਜੁੜੇ।
ਹਾਂਜੀ ਹਾਂ, ਦੇਖੋ ਗਰਮੀ ਦੀ ਸਾਰਿਆਂ ਨੂੰ ਬੈਸਟ ਖੁਰਾਕ ਲਾ ਲਓ, ਨੰਬਰ 1 ਦੀ ਹੈ ਵੀ ਇਹਦਾ ਨੁਕਸਾਨ ਨਹੀਂ ਹੈਗਾ। ਕੋਲਡ ਡਰਿੰਕ ਆਪਾਂ ਪੀ ਲਿਆ, 2 ਮਿੰਟ ਲਈ ਫਾਇਦਾ ਜੀ, ਉਹ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਵੀ ਉਹ ਖਰਾਬ ਕਰਦਾ ਹੈਗਾ ਸਾਨੂੰ ਪਹਿਲਾਂ ਤਾਂ।
ਪਰ ਸੋਸ਼ਲ ਮੀਡੀਆ ਤੇ ਅਸੀਂ ਤੁਹਾਡਾ ਅਕਾਊਂਟ ਵੀ ਦੇਖਿਆ, ਤੁਸੀਂ ਵੀ ਰੀਲਸ ਪਾ ਰਹੇ ਹੋ, ਪਰ ਇੱਕ ਲਾਂਭਾ ਆਉਂਦਾ ਵੀ ਸਾਡਾ ਫੋਨ ਨਹੀਂ ਚੱਕਦਾ।
ਹਾਂਜੀ ਹਾਂ, ਦੇਖੋ ਜੀ ਉਹਨਾਂ ਤੋਂ ਮੈਂ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਨਾ, ਵੀ ਕਈ ਵਾਰੀ ਫੋਨ ਚੱਕਿਆ ਨਹੀਂ ਜਾਂਦਾ। ਹੁਣ ਫੋਨ ਲਾ ਲਓ 400 450 ਫੋਨ ਹੁੰਦਾ, ਹੁਣ ਵੀ ਵੱਜੀ ਜਾਂਦਾ ਹਨਾ। ਹੁਣ ਬਾਈਆਂ ਨੇ ਵੀ ਫੋਨ ਕਰਿਆ ਹੋਊ, ਮੈਨੂੰ ਲੱਗਦਾ ਬਾਬਾ ਜੀ ਨੇ ਚੱਕਿਆ ਨਹੀਂ ਹੋਣਾ ਹਨਾ, ਕਿਉਂਕਿ ਜਿਵੇਂ ਹੁਣ ਤੁਸੀਂ ਖੜ੍ਹੇ ਹੋ ਜਾਂ ਗਾਹਕ ਖੜ੍ਹਾ, ਉਦੋਂ ਚੱਕਿਆ ਵੀ ਨਹੀਂ ਜਾਂਦਾ, ਜਾਂ ਦੂਜੇ ਨੰਬਰ 'ਤੇ ਜਾਂ WhatsApp 'ਤੇ ਕਾਲ ਹੋਈ ਹੁੰਦੀ ਹੈਗੀ ਹੈ ਨਾ, ਉਦੋਂ ਚੱਕਿਆ ਨਹੀਂ ਜਾਂਦਾ। ਜਿੰਨਾ ਕੁ ਹੁੰਦਾ ਅਸੀਂ ਬੈਕ ਕਾਲ ਜ਼ਰੂਰ ਕਰਦੇ, ਪਰ WhatsApp 'ਤੇ ਰਿਪਲਾਈ ਸਾਡਾ ਹੈਗਾ ਹੀ ਹੈਗਾ, ਉਹ ਚਾਹੇ ਸਾਨੂੰ 2 ਵਜੇ ਚਾਹੇ 4 ਵਜੇ, ਅਸੀਂ ਰਿਪਲਾਈ ਕਰਦੇ ਹੀ ਕਰਦੇ ਹਰੇਕ ਨੂੰ ਜੀ।
ਇੱਕ ਵਾਰ ਆਪਣੇ ਪੇਜ ਦਾ ਤੇ ਆਪਣੇ ਐਡਰੈਸ ਦਾ ਜ਼ਿਕਰ।
ਸਾਡਾ ਐਡਰੈਸ ਹੈਗਾ ਪ੍ਰੀਤਨਗਰ, ਹਰੇੜੀ ਰੋਡ, ਸੰਗਰੂਰ। ਸੰਗਰੂਰ ਸੁਨਹਿਰਾ ਸਟੋਰ 'ਤੇ ਸਾਡੀ ਫਰਮ ਹੈਗੀ ਜੀ। ਅਤੇ ਜਿਹੜਾ ਸਾਡਾ ਇੰਸਟਾ 'ਤੇ ਪੇਜ ਆ ਗਗਨਦੀਪ ਸਿੰਘ ਸਰੋਤਰ ਸੁਨਹਿਰਾ ਸਟੋਰ ਆ ਜੀ। ਹਾਂਜੀ, ਉਹ 'ਤੇ ਤੁਸੀਂ ਜਿੰਨੀਆਂ ਵੀਡੀਓ ਪਾਈਆਂ, ਜੋ ਵੀ ਰੇਟ ਵੇਟ ਆ ਸਾਡਾ, ਅਸੀਂ WhatsApp 'ਤੇ ਵੀ ਰਿਪਲਾਈ ਕਰ ਦਿਆਂਗੇ ਅਤੇ ਫੇਸ 'ਤੇ ਵੀ ਜੀ।
ਤੇ ਬਾਕੀ ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੋਗੇ ਵੀ ਲੱਗਦਾ ਇਸ ਦੀ ਵਰਤੋਂ ਕਰੋ ਜਿਹੜਾ ਅਸੀਂ ਬਿਮਾਰੀਆਂ ਤੋਂ ਵੀ ਦੂਰ ਹੋ ਸਕਦੇ ਹਾਂ?
ਬਿਮਾਰੀਆਂ ਤਾਂ ਦੇਖੋ ਵੀ ਜਦੋਂ ਆਪਾਂ ਤਕੜੀ ਚੀਜ਼ ਖਾਵਾਂਗੇ ਤਾਂ ਆਟੋਮੈਟਿਕ ਹੀ ਦੂਰ ਹੋਵਾਂਗੇ ਉਹਨਾਂ ਤੋਂ।
ਠੀਕ ਹੈ ਨਾ ਜੀ।
ਪਰ ਇੱਕ ਟਾਰਗੇਟ ਬਹੁਤ ਕਰਦੇ ਨੇ ਵੀ ਇਸ ਚੀਜ਼ ਦੀ ਜਦੋਂ ਵਰਤੋਂ ਹੁੰਦੀ ਹੈ, ਤੁਹਾਡੀ ਪਹਿਲਾਂ ਵੀ ਗੱਲ ਉਹੀ ਹੋਈ ਹੈ ਵੀ ਇਹਨੂੰ ਟਾਰਗੇਟ ਕਰਦੇ ਨੇ ਵੀ ਇਹ ਤਾਂ ਯਾਰ ਨਸ਼ਾ ਤਿਆਰ।
ਬਾਕੀ ਦੇਖੋ, ਉਹ ਤਾਂ ਹੁਣ ਅਗਲੇ ਦਾ ਆਪਦੀ ਆਪਦੀ ਮਾਈਂਡ ਹੁੰਦਾ ਵੀ ਉਹਨਾਂ ਨੇ ਇਹੀ ਚੀਜ਼ ਦੇਖੀ ਹੈ ਵੀ ਯਾਰ ਮੇਲਿਆਂ 'ਚ ਵੀ ਸ਼ਾਇਦ ਬਾਬੇ ਭੰਗ ਰਗੜਦੇ ਆ, ਹਨਾ। ਚੀਜ਼ ਤਾਂ ਉਹ ਵੀ ਨਹੀਂ ਮਾੜੀ ਹੈਗੀ, ਹਨਾ। ਪਰ ਜੇ ਆਪਾਂ ਗਲਤ ਤਰੀਕੇ ਨਾਲ ਉਹਨੂੰ ਯੂਜ ਕਰਾਂਗੇ, ਹਰੇਕ ਚੀਜ਼ ਗਲਤ ਹੈਗੀ। ਹੁਣ ਜੇ ਆਪਾਂ ਚਾਹ ਪੀਂਦੇ ਹੈਗੇ, ਚਾਹ ਕਿਹੜਾ ਨਸ਼ਾ ਨਹੀਂ ਹੈਗੀ, ਉਹ ਵੀ ਨਸ਼ਾ। ਜਾਂ ਐਂ ਲਾ ਲਓ ਵੀ ਕੋਈ ਚੀਜ਼ ਆਪਾਂ ਦਵਾਈ ਲੈ ਲਈ, ਸਾਡੇ ਕੋਲ ਆਪਾਂ ਡਾਕਟਰ ਕੋਲ ਚਲੇ ਗਏ, ਦਵਾਈ ਲੈ ਲਈ ਵੀ ਸਾਨੂੰ ਦਵਾਈ ਦੇ ਦਿਓ, ਆਪਾਂ ਜਾ ਕੇ ਉਹਨੂੰ ਲਾਂਭਾ ਹੀ ਦੇ ਦਿੰਦੇ ਹਾਂ ਵੀ ਜਿੰਨਾ ਕੁ ਚਿਰ ਯਾਰ ਦਵਾਈ ਦਾ ਨਸ਼ਾ ਰਹਿੰਦਾ, ਉਨਾ ਚਿਰ ਸਰੀਰ ਠੀਕ ਰਹਿੰਦਾ। ਬਾਕੀ ਉਹ ਵੀ ਤਾਂ ਨਸ਼ਾ ਹੀ ਹੋ ਗਿਆ ਨਾ, ਆਪਾਂ ਆਪਦੇ ਮੂੰਹ ਨਾਲ ਕਹਿਤੀ ਨਾਲੇ ਗੱਲ ਡਾਕਟਰ ਨੂੰ। ਪਰ ਜਿਹੜੀ ਇਹ ਚੀਜ਼ਾਂ ਨੇ, ਇਹ ਰੋਗ ਨਹੀਂ ਲੱਗਣ ਦਿੰਦੇ, ਡਾਕਟਰ ਦੇ ਨਹੀਂ ਜਾਣ ਦਿੰਦੀ ਹੈਗੀ, ਕਿਉਂਕਿ ਵੈਦਾਂ ਦੇ ਆਪਦੇ ਨੁਸਖੇ ਨੇ ਉਹ ਜਿਹੜੀ ਆਪਾਂ ਜੜੀ ਬੂਟੀਆਂ ਤਿਆਰ ਕਰਕੇ ਉਹਨਾਂ ਵਿੱਚ ਪੀਂਦੇ ਹੈਗੇ, ਹਨਾ, ਉਹ ਸਰੀਰ ਨੂੰ ਜਾਨ ਪਾਉਂਦਾ।
ਤੇ ਹੁਣ ਕਿਤੇ ਨਾ ਕਿਤੇ ਲੱਗਦਾ ਵੀ ਆਮ ਪਰਿਵਾਰ ਵੀ ਇਸ ਚੀਜ਼ ਦੀ ਵਰਤੋਂ ਕਰਨ ਲੱਗ ਗਿਆ, ਜਿਸ ਤਰੀਕੇ ਸੋਸ਼ਲ ਮੀਡੀਆ ਨੇ ਟ੍ਰੈਂਡ ਸੈੱਟ।
ਆਮ ਪਰਿਵਾਰ, ਹਾਂਜੀ ਹਾਂ, ਆਮ ਪਰਿਵਾਰ ਤਾਂ ਬਹੁਤ ਵਰਤਦੇ ਨੇ ਜੀ। ਅਤੇ ਸਾਡੇ ਕੋਲ ਡੇਲੀ ਐਂ ਲਾ ਲਓ 5-7 ਗਾਹਕ ਤਾਂ ਆਮ ਪਰਿਵਾਰ ਆਉਂਦੇ ਹੀ ਆਉਂਦੇ ਨੇ। ਬਾਕੀ ਭਲਵਾਨ ਹੋ ਗਏ ਜਿੰਨੇ ਕਬੱਡੀ ਵਾਲੇ, ਉਹ ਤਾਂ ਵਰਤਦੇ ਹੀ ਵਰਤਦੇ ਨੇ। ਆਮ ਪਰਿਵਾਰਾਂ ਨੂੰ ਵੀ ਪਤਾ ਹੈਗਾ ਜੀ ਇਹ ਚੀਜ਼ਾਂ ਬਾਰੇ।
ਨਿਹੰਗ ਸਿੰਘ ਇਸ ਚੀਜ਼ ਦੀ ਜ਼ਿਆਦਾ ਅਸੀਂ ਪਹਿਲਾਂ ਵੀ ਸੋਸ਼ਲ ਮੀਡੀਆ ਦੇਖਦੇ ਵਰਤੋਂ ਜ਼ਿਆਦਾ ਕਰਦੇ ਸੀ ਵੀ ਸਰਦਾਈ ਬਣਾਉਂਦੇ ਨਜ਼ਰ ਆ।
ਹਾਂਜੀ, ਸ਼ਰਦਾਈ ਬਹੁਤ ਹੁਣ ਅੱਡੇ ਲੱਗ ਗਏ ਹੈ ਨਾ ਸਿੰਘਾਂ ਦੇ, ਅਤੇ ਬਹੁਤ ਆਪਦੀ ਕਿਰਤ ਕਰ ਰਹੇ ਨੇ।
ਸ਼ੁਰੂਆਤ ਸਿੰਘਾਂ ਤੋਂ ਹੀ ਹੁੰਦੀ ਸੀ,
ਸਿੰਘਾਂ ਤੋਂ ਹੀ ਹੁੰਦੀ ਹੈ ਜੀ ਸ਼ੁਰੂਆਤ ਸਾਰੀ, ਸਿੰਘਾਂ ਨੇ ਸ਼ੁਰੂਆਤ ਕਰੀ ਹੈ ਖਾਲਸਾ ਪੰਥ ਛਕਾਉਂਦੇ ਵੀ ਸਿੰਘ ਹੁੰਦੇ ਸੀਗੇ।
ਛਕਾਉਂਦੇ ਵੀ ਸਿੰਘੇ ਹੁੰਦੇ ਸੀ।
ਬਾਕੀ ਹੁਣ ਹੌਲੀ ਹੌਲੀ ਪਤਾ ਲੱਗੀ ਜਾਂਦਾ ਪਬਲਿਕ ਨੂੰ, ਨੇੜੇ ਨੇੜੇ ਹੁੰਦੀ ਹੈ ਸਿੰਘਾਂ ਦੇ ਅਤੇ ਬਾਕੀ।
ਸਹੀ ਹੈ। ਤਾਂ ਜਿੱਥੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਦਿਲਜੀਤ ਦੋਸਾਂਝ ਦੀ, ਜਿਸ ਤੋਂ ਬਾਅਦ ਇੱਕ ਟ੍ਰੈਂਡ ਬਣ ਜਾਂਦਾ ਸਰਦਾਈ ਦਾ। ਅਸੀਂ ਤਸਵੀਰ ਵੀ ਦੇਖਿਆ, ਉਸ ਸਟੋਰ ਤੇ ਵੀ ਮੌਜੂਦ ਆ ਜਿੱਥੇ ਇੰਟਰਨੈਸ਼ਨਲ ਪੱਧਰ ਤੱਕ ਜਿਹੜਾ ਸੁਨਹਿਰਾ ਤੇ ਸਲੋਤਰਾ ਜਾਂਦਾ ਇਸ ਸ਼ਾਪ ਤੋਂ। ਤਾਂ ਗਗਨਦੀਪ ਬਾਈ ਜੀ ਨਾਲ ਵੀ ਗੱਲਬਾਤ ਕਰਵਾਈ ਹੈ ਤੇ ਜੇਕਰ ਤੁਸੀਂ ਵੀ ਇਹ ਚੀਜ਼ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਦੇ ਪੇਜ ਨਾਲ ਜੁੜੋ ਤੇ ਤੁਸੀਂ ਵੀ ਆਪਣੇ ਸਰੀਰ ਦੇ ਵਿੱਚ ਬਾਕੀ ਕੈਮੀਕਲ ਡਰਿੰਕਸ ਨੂੰ ਛੱਡ ਕੇ ਇਸ ਚੀਜ਼ ਦੀ ਵਰਤੋਂ ਕਰੋ ਤਾਂ ਕਿ ਤੁਹਾਡਾ ਸਰੀਰ ਵੀ ਜਿਹੜਾ ਤਾਕਤਵਰ ਰਹਿ ਸਕੇ। ਸੰਗਰੂਰ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।